ਇੱਕ ਜਦੇਵ ਸਿੰਘ ਜੱਸਾ ਨਾਂ ਦਾ ਜਿਹੜਾ ਸਮਗਲਤੀ ਵੱਡਾ ਮਗਰਮਾਸੀ ਜਿਹਦੇ ਸੰਬੰਧੀ ਸਾਨੂੰ ਲਗਾਤਾਰ ਵਾਰ-ਵਾਰ ਇਨਫਾਰਮੇਸ਼ਨ ਆਦੀ ਸੀ ਇਹਦੇ ਖਿਲਾਫ ਫਟ ਪਰਚੇ ਪਹਿਲਾਂ ਜਿਹੜੇ ਐਨਡੀਪੀਐਸ ਦੇ ਤੇ ਜਿਹੜੀ ਕਟਮਾਰ ਦਾ ਵੀ ਇੱਕ ਦਾ ਪਰਚਾ ਦਰਜ ਹੈ ਇਹਦੇ ਸੰਬੰਧੀ ਸਾਡੇ ਮਾਨਯੋਗ ਐਸਐਸਪੀ ਜੋਤੀ ਜਦਵ ਬੈਂਸ ਜੀ ਕਰੋ ਇਹਨੂੰ ਬਹੁਤ ਹੀ ਜਿਹੜਾ ਸੀਰੀਅਸ ਲਿਆ ਗਿਆ ਸੀ ਇੱਕ ਮਹੀਨੇ ਤੋਂ ਜਿਹੜੇ ਸਾਡੇ ਐਸਟੀਓ ਇੰਸਪੈਕਟਰ ਰਮੇਂਦਰ ਸਿੰਘ ਦੀ ਟੀਮ ਇਹਦੇ ਮਗਰ ਲੱਗੀ ਸੀ ਜਿਹੜਾ ਪਰਸੋਂ ਨੱਕੇ ਜਿਹੜਾ ਰਾਉਂਡ ਅਪ ਕੀਤਾ ਜਦੋਂ ਇਹਨੂੰ ਰਾਉਂਡ ਅਪ ਕੀਤਾ ਇਹਦੇ ਕੋਲੋਂ 21.90 ਮਿਲੀਗ੍ਰਾਮ ਜਿਹੜੀ ਹੈਰੋਨ ਬਰਾਮਦ ਹੋਈ ਹੈ ਜਦੋਂ ਇਹਨੂੰ ਅਰੈਸਟ ਕਰਨ ਦੀ ਕੋਸ਼ਿਸ਼ ਕੀਤੀ ਰਾਉਂਡ ਅਪ ਕਰਨ ਦੀ ਤੇ ਸਾਡੇ ਨਾਲ ਜਿਹੜਾ ਮੁਲਾਜ਼ਮਾਂ ਨਾਲ ਵੀ ਮਜਹਮਤ ਕੀਤੀ ਹੈ ਜਿਹਦੇ ਸਬੰਧੀ ਇਹਦੇ ਖਿਲਾਫ ਮੁਕੱਦਮਾ ਨੰਬਰ 247 14825 ਨੂੰ 2127 A&DPS 132221 ਜਿਹੜਾ ਵੀਐਨਐਸ ਦੀ ਸੈਕਸ਼ਨ ਦੇ ਤਹਿਤ ਜਿਹੜਾ ਮੁਲਾਜ਼ਮਾਂ ਦੀ ਡਿਊਟੀ 'ਚ ਮਜਹਮਤ ਕਰਦਾ ਇਨੂੰ ਵੋਕੀਤਾ ਤੇ ਇਸ ਤੋਂ ਇਲਾਵਾ ਜਦੋਂ ਦਾ ਇਹ ਕੰਮ ਕਰ ਰਿਹਾ ਆ ਇਹਦੀ ਅਸੀਂ ਪ੍ਰਾਪਰਟੀ ਦੀ ਵੀ ਜਿਹੜੀ ਜਾਂਚ ਕਰ ਰਹੇ ਹਾਂ ਵੀ ਇਹਨੇ ਇਹ ਤਾਂ ਕੀ ਕੀ ਪ੍ਰਾਪਰਟੀ ਬਣਾਈ ਆ ਇੱਕ ਦੋ ਟਿਪਸ ਜਿਹੜੇ ਆ ਸਾਡੇ ਆਏ ਆ ਕਿਉਂਕਿ ਮੈਂ ਤੁਹਾਡੇ ਜਰਾ ਹੀ ਇਹ ਦੱਸਣਾ ਚਾਹਣਾ ਵੀ ਇਸ ਮੀਨ ਜਰਾ ਹੀ ਜਿਹੜੀ ਨੇ ਪ੍ਰਾਪਰਟੀ ਬਣਾਈ ਹੋਗੀ ਭਾਵੇਂ ਇਹਦੇ ਭਰਾ ਵਗਰਾ ਦਾ ਇਹਦੀ ਕਰੜੀ ਦਾ ਜਿਹੜਾ ਹਥੂ ਉਸ ਪ੍ਰਾਪਰਟੀ ਜਿਹੜਾ ਕੰਪੀਟੈਂਟ ਅਥਾਰਟੀ ਕੋਲ ਫੀਸ ਵੀ ਕਰਾਵਾਂਗੇ ਅਸੀਂ ਤੇ ਇਹਨੂੰ ਇਹ ਅਜਿਹਾ ਸਬਕ ਕਮਾਂਗੇ ਮੁਰਗਾ ਇਹ ਇਹ ਕੰਪਲ ਮੂਨਾ ਕਰੇ ਨਸ਼ਾ ਵੇਚਣ ਵਾਲੇ ਪਾਸੇ ਕਿਉਂਕਿ ਇਹਨਾਂ ਜਿਹੜਾ ਪਹਿਲਾ ਵੀ ਇਹ ਦੇ ਖਲਾਫ ਅੱਠ ਪਰਚੇ ਦਰਜਾ ਤਕਰੀਬਨ ਇਹ 2015 ਤੋਂ ਇਸ ਕੰਮ 'ਚ ਪਿਆ ਹੈ ਇਹ ਕਿੱਥੋਂ ਲੈ ਕੇ ਆਂਦਾ ਸੀ ਦੇਸ਼ਾਂ ਲੱਗਿਆ ਕੁਝ ਪਤਾ ਨਹੀਂ ਇਹ ਸਾਡੇ ਨਾਲ ਹੀ ਹੈ ਜਿਹੜਾ ਕੁੰਗਲਾ ਏਰੀਆ 'ਚ ਚੌਂਤੇ ਏਰੀਆ ਦੇ ਵਿੱਚੋਂ ਲੈ ਕਾਂਦਾ ਸੀ ਅਸੀਂ ਉਹ ਬੰਦੇ ਵੀ ਜਿਹੜੇ ਨਾਮਜ਼ਦ ਕੀਤੇ ਆ ਉਹ ਵੀ ਛੇਤੀ ਜਿਹੜੇ ਸਾਖਾਂ ਦੇ ਪਿੱਛੇ ਦਾਮਾਗੇ ਜਿੰਨਾਂ ਤੋਂ ਲੈ ਕਾਂਦਾ ਸੀ ਇਹ ਕਿਹੜਾ ਨਾਮ ਤੋਂ ਸਪਲਾਈ ਕਰਦਾ ਸੀ ਕਿ ਕੋਈ ਅਸੀਂ ਬੀਟਰਾ ਸੀ ਜੀ ਮਲਟਰਾ ਦੇ ਵੀ ਬਾਹਰ ਵੀ ਇਹਦਾ ਇਹ ਮਸ਼ੂੜੇ ਦੇ ਤੇ ਨਾਲ ਦੇ ਏਰੀਆ ਭਾਵੇਂ ਕੁੰਗਲਾਂ ਦਾ ਰੇ ਦੋਨੇ ਏਰੀਆ ਦੇ ਵਿੱਚ ਵੇਚਦਾ ਸੀ ਇਹ ਇਹਦੀ ਮੋਡਸਪਰਾਟੀ ਜਿਹੜੀ ਸੀ ਕਦੇ 20 ਗ੍ਰਾਮ ਲਿਆ 15 ਗ੍ਰਾਮ ਲਿਆ ਅੱਗੇ ਫਿਰ ਆਪਣੇ ਜਿਹੜੇ ਕਸਟਮਰ ਨੂੰ ਵੇਚਦਾ ਸੀ ਅਸੀਂ ਜਿਹੜਾ ਬੈਕਵਰਡ ਲਿੰਕ ਨੂੰ ਵੀ ਰਾਉਂਦਾ ਰੈਸ ਰੌਨ ਅਪ ਕਰਕੇ ਅੰਦਰ ਹੀ ਭੇਜਾਂਗੇ ਨੂੰ ਜਿਹੜਾ ਫਾਰਵਰਡ ਲਿੰਕ ਹੈ ਜਿਹੜਾ ਕੋ ਇਹਦੇ ਅਸੀਂ ਲਿਸਟ ਬਣਾ ਰਹੇ ਹਾਂ ਜਿਹੜੇ ਅਡਿਕਟਡ ਬੰਦੇ ਆਉਣਗੇ ਛੋਟੇ ਜਿਹੜੇ ਕੰਜ਼ਿਊਮਰ ਟਾਈਪ ਦੇ ਉਹਨਾਂ ਨੂੰ ਅਸੀਂ ਹਸਪੀਟਲ ਦਾ ਫੀ ਕਾਮ ਕਹ ਰਹੇ ਇਹ ਜਨਾਬ ਪੰਜਾਬ ਤੋਂ ਇਲਾਵਾ ਹੋਰ ਸਟੇਟ ਦੇ ਵਿੱਚ ਵੀ ਮੰਨ ਲੇਦਾ ਨਹੀਂ ਨਹੀਂ ਪੰਜਾਬ ਦੇ ਵਿੱਚ ਹੀ ਆ ਜਿਆਦਾ ਮੁਕਦਮੇ ਜਿਹੜੇ ਮਸ਼ੂੜਾ ਦਾ ਥਾਣੇ ਦੀਆਂ ਛੂੜਾ ਸਾਫ ਥਾਣੇ ਦੀ ਦਰਜ ਇੱਕ ਜਦੇਵ ਸਿੰਘ ਜੱਸਾ ਨਾਂ ਦਾ ਜਿਹੜਾ ਸਮਗਲਤੀ ਵੱਡਾ ਮਗਰਮਾਸੀ ਜਿਹਦੇ ਸੰਧੀ ਨੂੰ ਇਲਾਕੇ ਚੋਈ ਵਾਰ-ਵਾਰ ਇਨਫੋਰਮੇਸ਼ਨਾਂ ਦੇ ਸੀ ਇਹਦੇ ਖਰਾਫ ਅਖਬਾਰ ਚੇ ਪਹਿਲਾਂ ਜਿਹੜੇ ਐਨਡੀਪੀਐਸ ਦੇ ਤੇ ਜਿਹੜੀ ਕਟਮਾਰ ਦਾ ਵੀਕ ਦਾ ਪਰਚਾ ਦਰਜ ਹੈ ਇਹਦੇ ਸੰਧੀ ਸਾਡੇ ਮਾਨਯੋਗ ਐਸਐਸਪੀ ਜੋਤੀ ਜਦਰ ਬੈਂਸ ਜੀ ਕਰੋ ਇਹਨੂੰ ਬਹੁਤ ਹੀ ਜਿਆਦਾ ਸੀਰੀਅਸ ਲਿਆ ਗਿਆ ਸੀ ਇੱਕ ਮਹੀਨੇ ਤੋਂ ਬੜੇ ਸਾਡੇ ਐਸ.ਐਸ.ਓ. ਇੰਸਪੈਕਟਰ ਰਮੇਂਦਰ ਸਿੰਘ ਦੀ ਟੀਮ ਇਹਦੇ ਮਗਰ ਲੱਗੀ ਸੀ ਜਿਹੜਾ ਪਰसों ਨਾਕੇ ਜਿਹੜਾ ਰਾਉਂਡ ਅਪ ਕੀਤਾ ਜਦੋਂ ਇਹਨੂੰ ਰਾਉਂਡ ਅਪ ਕੀਤਾ ਇਹਦੇ ਕੋਲੋਂ 21.90 ਮਿਲੀਗ੍ਰਾਮ ਜਿਹੜੀ ਹੈਰੋਨ ਬਰਾਮਦ ਹੋਈ ਹੈ ਜਦੋਂ ਇਹਨੂੰ ਅਰੈਸਟ ਕਰਨ ਦੀ ਕੋਸ਼ਿਸ਼ ਕੀਤੀ ਰਾਉਂਡ ਅਪ ਕਰਨ ਦੀ ਤੇ ਸਾਡੇ ਨਾਲ ਜਿਹੜਾ ਮੁਲਾਜ਼ਮਾਂ ਨਾਲ ਵੀ ਵਿਰੋਧ ਕੀਤਾ ਹੈ ਜਿਹਦੇ ਸਬੰਧੀ ਇਹਦੇ ਖਿਲਾਫ ਮੁਕੱਦਮਾ ਨਵਰੀਖੀ 147 ਜੋ ਧਾਰਤ ਪੱਤੀ ਨੂੰ 2127 ए एंड डी पी एस 132 221 ਜਿਹੜਾ ਵੀਨਸ ਦੀ ਸੈਕਸ਼ਨ ਦੇ ਤਹਿਤ ਜਿਹੜਾ ਮਲਾਜੋਂ ਦੀ ਨੁਟਰੀ ਜਮ੍ਹਾਂ ਕਰਦਾ ਇਹਨੂੰ ਵੋਕੀਤਾ ਤੇ ਇਸ ਤੋਂ ਇਲਾਵਾ ਜਦੋਂ ਦਾ ਇਹ ਕੰਮ ਕਰ ਰਿਹਾ ਇਹਦੀ ਅਸੀਂ ਪ੍ਰਾਪਰਟੀ ਦੀ ਵੀ ਜਿਹੜੀ ਜਾਂਚ ਕਰ ਰਹੇ ਹਾਂ ਵੀ ਇਹਨੇ ਇਹ ਤੋਂ ਕੀ ਕੀ ਪ੍ਰਾਪਰਟੀ ਬਣਾਈ ਆ ਇੱਕ ਦੋ ਟਿਪਸ ਜਿਹੜੇ ਸਾਡੇ ਆਏ ਆ ਕਿਉਂਕਿ ਮੈਂ ਤੁਹਾਡੇ ਜਣਾਈ ਇਹ ਦੱਸਣਾ ਚਾਹਣਾ ਵੀ ਇਸ ਮੀਂਜ ਜਣਾਈ ਜਿਹੜੀ ਨੇ ਪ੍ਰਾਪਰਟੀ ਬਣਾਈ ਹੋਗੀ ਬਮੇ ਦੇ ਭਰਾਵਗਰਾਂ ਦਾ ਜੀ ਕਰੜੀ ਦਾ ਜਿਹੜਾ ਆਥੂ ਉਸ ਪ੍ਰਾਪਰਟੀ ਜਿਹੜਾ ਕੰਪੀਟੈਂਟ ਅਥਾਰਟੀ ਕੋਲ ਫੀਸ ਵੀ ਕਰਾਵਾਂਗੇ ਅਸੀਂ ਤੇ ਇਹ ਨੂੰ ਇਹ ਅਜਿਹਾ ਕਹਾਂਗੇ ਮੁਰਗਾ ਇਹ ਅਜੇ ਕੰਬਲ ਮੂੰਹ ਨਾ ਕਰੇ ਨਸ਼ਾ ਵੇਚਣ ਵਾਲੇ ਪਾਸੇ ਕਿਉਂਕਿ ਇਹਨਾਂ ਜਿਹੜਾ ਪਹਿਲਾਂ ਵੀ ਇਹਦੇ ਖਿਲਾਫ ਅੱਠ ਪਰਚੇ ਦਰਜਾ ਤਕਰੀਬਨ ਇਹ 2015 ਤੋਂ ਇਸ ਕੰਮ 'ਚ ਪਿਆ ਹੈ ਕਿ ਕਿੱਥੋਂ ਲੈ ਕੇ ਆਂਦਾ ਸੀ ਦੇਸ਼ਾਂ ਲੱਗਿਆ ਕੁਝ ਪਤਾ ਨਹੀਂ ਇਹ ਸਾਡੇ ਨਾਲ ਹੀ ਹੈ ਜਿਹੜਾ ਕੁੰਗਲਾ ਏਰੀਆ 'ਚ ਚੌਂਤੇ ਏਰੀਆ ਦੇ ਵਿੱਚੋਂ ਲੈ ਆਂਦਾ ਸੀ ਅਸੀਂ ਉਹ ਬੰਦੇ ਵੀ ਜਿਹੜੇ ਨਾਮਜ਼ਦ ਕੀਤੇ ਆ ਉਹ ਵੀ ਛੇਤੀ ਜਿਹੜੇ ਸਾਖਾਂ ਦੇ ਪਿੱਛੇ ਦੇਮਾਗੇ ਜਿੰਨਾ ਤੋਂ ਲੈਕਾਂ ਇਹ ਪੀਣਾ ਦੇ ਮਤਲਬ ਸਪਲਾਈ ਕਰਦਾ ਸੀ ਕਿ ਕੋਈ ਇੱਕ ਦਾ ਵੇਚਦਾ ਸੀ ਕਿ ਮਲਟਰ ਦਾ ਵੀ ਵੇਚ ਤੇ ਬਾਹਰੋਂ ਇਹਦਾ ਇਹ ਮਸ਼ੂੜੇ ਦੇ ਤੇ ਨਾਲ ਦੇ ਏਰੀਆ ਭਾਵੇਂ ਹੁਕੁੰਗ ਨਾਲ ਦਾ ਉਹ ਦੋਨੇ ਏਰੀਆ ਦੇ ਵਿੱਚ ਵੇਚਦਾ ਸੀ ਇਹ ਇਹਦੀ ਮੋਡ ਸਪਲਾਈ ਜਿਹੜੀ ਸੀ ਕਦੇ 20 ਗ੍ਰਾਮ ਲੈ ਆ 15 ਗ੍ਰਾਮ ਲੈ ਆ ਅੱਗੇ ਫਿਰ ਆਪਣੇ ਜਿਹੜੇ ਕਸਟਮ ਨੂੰ ਵੇਚਦਾ ਸੀ ਅਸੀਂ ਜਿਹੜਾ ਬੈਕਵਰਡ ਲਿੰਕ ਨੂੰ ਵੀ ਜਿਹੜਾ ਹੁੰਦਾ ਰੈਸ ਲਾਉਣਾ ਪਕਰਾਂ ਅੰਦਰ ਹੀ ਭੇਜਾਂਗੇ ਨੂੰ ਜਿਹੜਾ ਫਾਰਵਰਡ ਨੇਕ ਜਿਹੜਾ ਉਹ ਇਹਦੇ ਅਸੀਂ ਲਿਸਟ ਬਣਾ ਰਹੇ ਆ ਜਿਹੜੇ ਐਡਿਕਟਡ ਬੰਦੇ ਆਉਣਗੇ ਛੋਟੇ ਜਿਹੜੇ ਕੰਜ਼ਿਊਮਰ ਟਾਈਪ ਦੇ ਉਹਨਾਂ ਨੂੰ ਅਸੀਂ ਹਸਪੀਟਲ ਦਾ ਸੂਚਿਕਾ ਮੰਗਿਆ ਸਰ ਇਹ ਇਹ ਜਲਾ ਪੰਜਾਬ ਤੋਂ ਇਲਾਵਾ ਹੋਰ ਸਟੇਟ ਦੇ ਵਿੱਚ ਵੀ ਮੰਗ ਲਿਆ ਨਹੀਂ ਨਹੀਂ ਪੰਜਾਬ ਦੇ ਵਿੱਚ ਹੀ ਆ ਜਿਆਦਾ ਮੁਕਦਮੇ ਜਿਹੜੇ ਮਸ਼ੂਆ ਦੇ ਥਾਣੇ ਦੇ ਛੋਟਾ ਸਾਫ ਥਾਣੇ ਦੀ ਦਰਜਿਆ